ਹਾਂ ਜੀ ਲੋਹਾਰ ਜੀ, ਨਮਸਕਾਰ।
ਨਮਸਕਾਰ ਜੀ ਮੋਹਿਤ ਜੀ।
ਹਾਂ, ਜਿਹੜੇ ਹੁਣ ਆਪਣੇ ਇਹ ਟਰੱਕ ਯੂਨੀਅਨਾਂ ਬਣੀਆਂ ਪਈਆਂ, ਇਹ ਕਹਿੰਦੇ ਆ ਵੀ ਇਹ 'ਚ ਬੜੀ ਲੁੱਟ ਖਸੁੱਟ ਹੁੰਦੀ ਹੈ। ਇਹ ਲੁੱਟ ਖਸੁੱਟ ਹੁੰਦੀ ਕਿੱਥੇ ਹੈ?
ਮੇਲਾ ਜੀ, ਮੇਰਾ ਪਸੰਦੀਦਾ ਐ ਮੰਨ ਲਓ ਵੀ ਤੁਸੀਂ ਇਹ ਜਿਹੜਾ ਛੇੜਿਆ ਚਰਚਾ ਦਾ ਵਿਸ਼ਾ ਹੈ, ਪਸੰਦੀਦਾ ਚਰਚਾ ਦਾ ਵਿਸ਼ਾ। ਵੈਸੇ ਤਾਂ ਦੇਸ਼ ਦੀ ਤਰੱਕੀ ਤੇ ਵਿਕਾਸ ਦੇ ਵਿੱਚ ਟਰੱਕ ਅਪਰੇਟਰ ਦਾ ਬੜਾ ਰੋਲ ਹੈ।
ਹਾਂ, ਬਹੁਤ, ਹਾਂ ਜੀ, ਹਾਂ।
ਇੱਕ ਦਿਨ ਇਹ ਹੜਤਾਲ ਕਰਦੇ ਨੇ, ਤੁਰੰਤ ਚੀਜ਼ਾਂ ਦੁੱਗਣੇ ਭਾਅ 'ਚ ਹੋ ਜਾਂਦੀਆਂ ਨੇ। ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਟਰੱਕ ਯੂਨੀਅਨ ਆ, ਦੁਆਬੇ ਦੇ ਲੋਕ ਆ ਜਿਹੜੇ ਜਲੰਧਰ ਦੇ, ਹੁਸ਼ਿਆਰਪੁਰ ਦੇ, ਉਹ ਲੋਕ ਸਾਥੋਂ ਬਹੁਤ ਐਡਵਾਂਸ ਨੇ, ਆਪਣੇ ਤੋਂ ਅੱਗੇ ਨੇ।
ਅੱਗੇ ਨੇ ਆਪਣੇ ਤੋਂ।
ਉਹਨਾਂ ਨੇ ਟਰੱਕ ਟਰੁੱਕ ਯੂਨੀਅਨ 1980 80 ਤੋਂ ਪਹਿਲਾਂ ਹੀ ਖਤਮ ਖਤਮ ਕਰਤੀਆਂ। ਉੱਥੇ ਸਾਰੇ ਕਿਤੇ ਟਰਾਂਸਪੋਰਟਾਂ ਨੇ, ਟਰਾਂਸਪੋਰਟਾਂ ਨੇ।
ਉੱਥੇ ਟਰਾਂਸਪੋਰਟ ਆ ਉੱਧਰ
ਉੱਥੇ ਜਿੱਥੇ ਟਰਾਂਸਪੋਰਟ ਹੈ ਉੱਥੇ ਆਪਰੇਟਰ ਨੂੰ ਵੀ ਪੈਸੇ ਬਚਦੇ ਆ, ਟਰੱਕ ਆਪਰੇਟਰ ਨੂੰ ਵੀ ਪੈਸੇ ਬਚਦੇ ਆ, ਮਾਲਕ ਨੂੰ ਵੀ ਪੈਸੇ ਬਚਦੇ ਆ, ਡਰਾਈਵਰ ਨੂੰ ਵੀ ਪੈਸੇ ਬਚਦੇ ਆ। ਉੱਥੇ ਨਵਾਂ ਕਿੱਤਾ ਵੀ ਹੈ ਜਿਹੜਾ ਟਰਾਂਸਪੋਰਟ ਵਾਲਾ, ਉਹ ਵੀ ਹੈ, ਤੇ ਉੱਥੇ ਜਿਹੜਾ ਮਾਲ ਦੀ ਢੋ ਢੁਆਈ ਵਾਲਾ ਜਿਹੜਾ ਬੰਦਾ ਮਾਲ ਭੇਜਦਾ ਤੇ ਪੈਸੇ ਉਹਨੂੰ ਵੀ ਬਹੁਤ ਮੋਟੀ ਬਚਤ ਹੋ ਜਾਂਦੀ ਆ ਟਰਾਂਸਪੋਰਟਾਂ ਦੀ।
ਸਾਰਿਆਂ ਨੂੰ ਬਣਦੇ ਆ ਜਿੰਨੇ ਟਰਾਂਸਪੋਰਟ ਹੈਗੇ।
ਤੇ ਜਿਹੜਾ ਬੰਦਾ ਮਾਲ ਲੈ ਕੇ ਜਾਂਦਾ, ਵਪਾਰੀ ਨੂੰ ਵੀ ਪੈਸੇ ਬਚਦੇ ਆ, ਉੱਥੇ ਬਹੁਤ ਜ਼ਿਆਦਾ ਘੱਟ ਰੇਟ ਹੁੰਦੇ ਆ। ਪਰ ਮਾਲਵੇ ਦੀ ਇਹ ਤਰਾਸਦੀ ਰਹੀ ਹੈ ਵੀ ਮਾਲਵੇ ਦੇ ਵਿੱਚ ਟਰੱਕ ਯੂਨੀਅਨਾਂ ਸੀਗੀਆਂ।
ਹਾਂ, ਇਹ ਟਰੱਕ ਯੂਨੀਅਨ ਹੈ, ਹਾਂ।
ਟਰੱਕ ਯੂਨੀਅਨ ਜਿੱਥੇ ਜਿੱਥੇ ਵੱਜੀਆਂ ਸੀਗੀਆਂ, ਪਹਿਲਾਂ ਤਾਂ ਇਹ ਜਿਹੜੇ ਇਹਦੇ ਨੁਮਾਇੰਦੇ ਹੁੰਦੇ ਸੀ ਉਹ ਬੜੇ ਦੀਨ ਈਮਾਨ ਧਰਮ ਨਾਲ ਕਮਾਈ ਕਰਦੇ ਸੀ। ਉਹ ਕਹਿੰਦੇ ਸੀ ਵੀ ਇਹਦੇ ਚੋਂ 10 ਰੁਪਏ ਗੇੜਾ, 20 ਰੁਪਏ ਗੇੜਾ ਗਊਸ਼ਾਲਾ ਦਾ ਕੱਢ ਦਿਓ, ਆਪਾਂ ਕੁਛ ਨਹੀਂ ਲੈਣਾ, ਮੈਂ ਤਾਂ ਤੁਸੀਂ ਮੇਰੇ ਨੂੰ ਨੁਮਾਇੰਦਾ ਚੁਣਤਾ, ਮੈਂ ਤੁਹਾਡੀ ਲੜਾਈ ਲੜੂੰਗਾ, ਇੱਥੇ ਸਿੱਧੇ ਤੌਰ ਤੇ ਟਰੱਕ ਨਹੀਂ ਭਰਨ ਦਿੱਤੇ ਜਾਣਗੇ। ਪਰ ਫਿਰ ਇਹਦਾ ਸਿਆਸੀਕਰਨ ਹੋ ਗਿਆ,
ਸਿਆਸਤ ਵੜ ਗਈ ਇਹਦੇ 'ਚ।
ਸਿਆਸਤ ਵੜ ਗਈ 92 92 ਦੇ ਵਿੱਚ।
ਅੱਛਾ, 92 ਚ ਆਈ ਹੈ ਸਿਆਸਤ।
92 ਦੇ ਵਿੱਚ ਉਦੋਂ ਬਾਅਦ ਇਹ ਸਿਆਸਤ ਹੋ ਗਈ। ਉਦੋਂ ਪਹਿਲਾਂ ਕਦੇ ਵੀ ਲੋਕ ਆਪਦੇ ਆਪ ਹੀ ਆਪਦੇ ਨੁਮਾਇੰਦੇ ਜੇ ਚੁਣ ਲੈਂਦੇ ਸੀ। ਤੁਸੀਂ ਇੱਥੇ ਪਿਛਲਿਆਂ ਤੇ ਝਾਤੀ ਮਾਰੋ, ਕਈ ਇੱਥੇ ਟਰੱਕ ਯੂਨੀਅਨ ਦੇ ਪ੍ਰਧਾਨ ਫਿਰਦੇ ਹੋਣਗੇ ਅੱਜ ਵੀ ਵਿਚਾਰੇ, ਉਹ ਸਾਈਕਲ ਜੇ ਤੇ ਫਿਰਦੇ ਹੋਣਗੇ ਜਾਂ ਸਕੂਟਰ ਮੋਟਰਸਾਈਕਲ ਜਾਂ ਲਈ ਫਿਰਦੇ ਹੋਣਗੇ। ਭਾਵ ਇਹ ਆ ਵੀ ਉਹਨਾਂ ਨੇ ਲੋਕਾਂ ਨੇ ਲੁੱਟ ਖਸੁੱਟ ਨਹੀਂ ਕੀਤੀ ਜਾਂ ਉਹ ਜਹਾਨ ਤੋਂ ਕੂਚ ਕਰ ਗਏ, ਪ੍ਰਮਾਤਮਾ ਨੂੰ ਪਿਆਰੇ ਹੋ ਗਏ। ਪਰ ਬਥੇਰਿਆਂ ਨੇ ਕੁੱਖਾਂ ਕੱਢ ਲਈਆਂ। ਟਰੱਕ ਯੂਨੀਅਨਾਂ ਦੀ ਜਿਹੜੀ ਪਿਛਲੀ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣੀ 2017 ਦੇ ਵਿੱਚ, ਤਾਂ ਤਲਵੰਡੀ ਤੇ ਰਾਮਾ ਮੰਡੀ ਵੱਲ ਕਤਲ ਹੋ ਗਏ ਸੀ। ਟਰੱਕ ਯੂਨੀਅਨ ਦੇ ਪ੍ਰਧਾਨਗੀ ਲੈਣ ਲਈ
ਅੱਛਾ ਜੀ। ਲੈਣ ਲਈ ਕਤਲ ਹੋ ਗਏ।
ਕਤਲ ਹੋ ਗਿਆ ਸੀ ਤੇ ਇੱਕ ਪੁੱਠੀ ਐਸ ਲੋਟ ਗੋਲੀਆਂ ਮਾਰ ਕੇ ਜੀਪ ਵੀ ਉਹਦੀ ਪਲਟ ਗਈ ਸੀ ਤੇ ਉਹਦੀ ਫੋਟੋ ਲਾਈ ਸੀ ਅਖਬਾਰ ਦੇ ਵਿੱਚ। ਮੈਂ ਉਧਰਲੇ ਪਾਸੇ ਅਖਬਾਰ ਦੀ ਪੱਤਰਕਾਰੀ ਕਰਦਾ ਸੀਗਾ।
ਇਹ ਆਪਣੇ ਤੈਨੂੰ ਮੈਂ 2007 ਦੀ ਗੱਲ ਸੁਣਾ ਦਿੰਦਾ।
ਹਾਂਜੀ ਹਾਂਜੀ।
ਮਲਕੀਤ ਸਿੰਘ ਕੀਤੂ ਪੰਜਾਬ ਦਾ ਟਰੱਕ ਯੂਨੀਅਨ ਦਾ ਪ੍ਰਧਾਨ ਬਣ ਗਿਆ ਸੀਗਾ।
ਹਾਂ ਜੀ ਹਾਂ। ਅੱਛਾ, ਪੰਜਾਬ ਦਾ ਪ੍ਰਧਾਨ ਰਿਹਾ ਕੀਤੂ।
ਪੰਜਾਬ ਦਾ ਪਹਿਲਾਂ ਤਾਂ ਉਹ ਬਰਨਾਲੇ ਦਾ ਟਰੱਕ ਯੂਨੀਅਨ ਦਾ ਪ੍ਰਧਾਨ ਸੀਗਾ, ਤੇ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਸੇ ਖੱਡ 'ਚ ਹੀ ਸਾਹਾ, ਤਾਂ ਫਿਰ ਉਹ ਪੰਜਾਬ ਦਾ ਟਰੱਕ ਯੂਨੀਅਨ ਦਾ ਪ੍ਰਧਾਨ ਬਣ ਗਿਆ, ਕਾਬਜ ਹੋ ਗਿਆ।
ਪਰ ਹਾਂ, ਬਸ ਉਹਨੇ ਕਾਬਜ਼ ਹੋ ਗਿਆ।
ਉਹ ਬਦਕਿਸਮਤੀ ਨਾਲ ਉਹ ਬਰਨਾਲੇ ਤੋਂ ਚੋਣ ਹਾਰ ਗਿਆ, ਕੇਵਲ ਸਿੰਘ ਢਿੱਲੋਂ ਹਾਰ ਜਿੱਤ ਗਿਆ। ਤੇ ਇੱਥੇ 2007 ਦੇ ਵਿੱਚ ਕੁਲਦੀਪ ਸਿੰਘ ਭੱਠਲ ਜਿੱਤ ਗਿਆ ਤੇ ਇੱਥੇ ਗੋਬਿੰਦ ਸਿੰਘ ਲੌਂਗੋਵਾਲ ਹਾਰ ਗਿਆ।
ਹਾਂਜੀ ਹਾਂ ਹਾਂ ਹਾਂ, ਭੱਠਲ ਦਾ ਭਰਾ ਆਇਆ।
ਹਾਂ, ਉਹ ਇੱਥੇ ਆਪਣੇ ਇੱਥੇ ਨੱਥਾ ਮੌੜ ਕਾਂਗਰਸ ਦੀ ਟਰਮ ਦੇ ਵਿੱਚ ਪ੍ਰਧਾਨ ਸੀਗਾ
ਹਾਂ ਹਾਂ, ਰਿਹਾ ਜੀ ਪ੍ਰਧਾਨ ਉਹ ਵੀ ਮੌੜਾਂ ਵਾਲਾ ਜੀ।
ਮੌੜਾਂ ਵਾਲਾ। ਉਹ ਜਦੋਂ ਆ ਗਿਆ, ਉਹ ਸਰਕਾਰ ਬਣ ਗਈ, ਤਾਂ ਉਹ ਦੋਨੇ ਹਾਰ ਗਏ ਸੀ ਲੌਂਗੋਵਾਲ ਤੇ ਲੌਂਗੋਵਾਲ ਬੇਸਿਕਲੀ ਸ਼ਰੀਫ ਹੈ ਐਜ ਏ ਸਿਆਸਤ ਦੇ ਵਿੱਚ, ਉਹਨੂੰ ਨਹੀਂ ਸੀ ਪਤਾ ਵੀ ਐਂ ਕਰਕੇ ਟਰੱਕ ਯੂਨੀਅਨਾਂ ਤੇ ਕਬਜ਼ਾ ਕਰਨਾ ਪੈਂਦਾ।
ਅੱਛਾ, ਉਹ ਆਇਆ ਨਹੀਂ ਹੁਣ।
ਉਹ ਕੀਤੂ ਕਹਾ, ਕੀਤੂ ਨੇ ਉਹਨੂੰ ਕਿਹਾ ਵੀ ਟਰੱਕ ਯੂਨੀਅਨ ਤੇ ਹੁਣ ਚੱਲਾਂਗੇ ਫਿਰ ਦੁਬਾਰਾ 2007 ਦੇ ਵਿੱਚ, ਕਹਿੰਦਾ ਟਰੱਕ ਯੂਨੀਅਨ ਚੱਲਾਂਗੇ।
ਅੱਛਾ,
ਉਹ ਕਹਿੰਦਾ ਮੈਂ ਟਰੱਕ ਯੂਨੀਅਨ 'ਚ ਨਹੀਂ ਜਾਂਦਾ ਜੀ, ਮੈਨੂੰ ਤਾਂ ਪਤਾ ਜੀ ਨਹੀਂ। ਉਹ ਕਹਿੰਦਾ ਤੂੰ ਬਸ ਇਕੱਲਾ ਮੇਰੇ ਨਾਲ ਚੱਲੀ, ਬਾਕੀ ਕਰਨਾ ਕਰਾਉਣਾ ਮੈਂ ਆ, ਬਹਿ ਜੀ ਬਸ ਤੂੰ ਨਾਲ ਚੱਲੀ।
ਆ ਵੀ ਮੈਂ ਕਰੂੰ ਤਾਂ ਬਹਿ ਜੀ ਬਸ।
ਚਲੋ ਜੀ, ਅਸੀਂ ਵੀ ਟਰੱਕ ਯੂਨੀਅਨ ਦੇ ਸੀਨੀਅਰ ਪੱਤਰਕਾਰ ਆ ਸ਼ਾਮ ਗਰਗ, ਮੈਂ ਤੇ ਸ਼ਾਮ ਇਕੱਠੇ ਬੈਠੇ ਸੀ, ਨਾਲ ਇੱਕ ਕਰਮਜੀਤ ਢਿੱਲਵਾਂ ਵਾਲਾ ਪੱਤਰਕਾਰ ਆ, ਹੁਣ ਤਾਂ ਵਿਚਾਰਾ ਮਰਹੂਮ ਹੋ ਗਿਆ।
ਹਾਂ ਹਾਂ, ਮਰ ਗਿਆ ਜੀ ਉਹ ਤਾਂ।
ਉਹ ਉਹਦੀ ਦੁਕਾਨ ਤੇ ਬੈਠੇ ਸੀ, ਸਾਨੂੰ ਪਤਾ ਲੱਗ ਗਿਆ ਵੀ ਟਰੱਕ ਯੂਨੀਅਨ ਦੇ ਵਿੱਚ ਆ ਗਏ ਬੰਦੇ, ਚੱਲ ਪਏ ਉੱਧਰੋਂ। ਉਹ ਅਸੀਂ ਤਿੰਨੇ ਜਣੇ ਇੱਥੇ ਟਰੱਕ ਯੂਨੀਅਨ ਦੇ ਵਿੱਚ ਆਏ ਤੇ ਸਾਡੇ ਉਹ 2 ਮਿੰਟਾਂ ਬਾਅਦ, ਮੈਂ ਉਦੋਂ ਇੱਕ ਚੈਨਲ ਕਰਦਾ ਹੁੰਦਾ ਸੀ PVC, ਸਾਥੋਂ 2-4 ਮਿੰਟਾਂ ਤੋਂ ਬਾਅਦ ਆਏ।
ਹਾਂਜੀ ਹਾਂਜੀ।
ਬਸ ਉਹ ਐਂ ਮੰਨ ਲਓ ਵੀ ਅਸੀਂ ਅੰਦਰ ਮੋਟਰਸਾਈਕਲ ਲਾਇਆ ਹੀ ਆ ਤੇ ਉਹ ਦਗੜ ਦਗੜ ਕਰਕੇ ਉਤਰੇ, ਨਾਲ ਉਹਨਾਂ ਦੇ ਬੇਸਬਾਲਾਂ ਵਾਲੇ ਜੇ ਬੋਲ ਲਟਰਾ ਪਟਰਾ ਪਤਾ ਨਹੀਂ ਕਿੰਨੇ ਕੁ ਜਣੇ।
ਅੱਛਾ, ਪੂਰੇ ਜੁਗਾੜ ਸਾਧਨ ਕਰਕੇ ਆਏ ਉਹ ਵੀ ਕਰਕੇ ਮੁੜਾਂਗੇ।
ਮੈਂ ਕਹਿੰਦਾ ਹਾਂ, ਸਾਧਨ ਕਰਕੇ ਆਏ ਉਹ। ਹਾਂ, ਉਹਨਾਂ ਨੇ ਸਟੇਜ ਤੇ ਚੜ੍ਹ ਗਏ ਆਪਣੇ ਜਿੱਥੇ ਪੁਕਾਰ ਹੁੰਦੀ ਆ,
ਅੱਛਾ
ਕਹਿੰਦਾ ਵੀ ਲੋਕੋ ਊਂ ਤਾਂ ਤੁਸੀਂ ਸਾਨੂੰ ਹਰਾਤਾ। ਕੀ ਤੂੰ ਕਹਿੰਦਾ ਹਾਂ, ਤੇ ਹੁਣ ਪਰ ਸਰਕਾਰ ਬਣ ਗਈ ਸਾਡੀ, ਬਾਦਲਾਂ ਦੀ ਸਰਕਾਰ ਬਣ ਗਈ, ਪ੍ਰਕਾਸ਼ ਸਿੰਘ ਬਾਦਲ।
ਅੱਛਾ, ਕੀ ਕੀ ਤੂੰ ਨੇ ਕਹੀ ਗੱਲ ਇਹ? ਹਾਂ ਜੀ ਹਾਂ ਜੀ।
ਕਹਿੰਦਾ ਵੀ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣਾ ਸੀ। ਉਹ ਦੋ ਜਣੇ ਸੀ, ਮੈਂ ਨਾਂ ਨਹੀਂ ਲਊਂਗਾ ਤੁਹਾਡੇ ਸਾਹਮਣੇ। ਦੇਖੋ ਗੱਲ ਇਹ ਹੈ, ਇੱਕ ਤਾਂ ਮਹਿਤੇ ਦਾ ਸੀਗਾ ਅਪਰੇਟਰ, ਇੱਕ ਬਾਜੀਗਰ ਬਸਤੀ ਦਾ ਸੀਗਾ ਠੇਕੇਦਾਰ।
ਹਾਂ ਹਾਂ ਜੀ ਹਾਂ, ਮੈਂ ਜਾਣ ਗਿਆ ਜਾਣ ਗਿਆ। ਹਾਂ ਜੀ ਹਾਂ, ਠੇਕੇਦਾਰ, ਹਾਂ ਜੀ।
ਉਹਨਾਂ ਨੇ ਵਿੱਚੋਂ ਕੋਈ ਸੁਰ ਛੇੜਤੀ ਵੀ ਨਹੀਂ, ਵਿਰੋਧ ਕਰਤਾ ਗੱਲ ਦਾ।
ਹਾਂ, ਵੀ ਮਾੜਾ ਜਿਹਾ ਸਿੰਗਲੀ ਜੀ ਛੇੜਤੀ।
ਹਾਂ, ਬਸ ਕੰਧਾਂ ਟਪਾਤੀਆਂ ਤੇ ਕੀ ਹਾਲ ਹੋਇਆ ਉਹ ਸਾਨੂੰ ਪਤਾ। ਤੇ ਇੱਕ ਉਹਨਾਂ ਦਾ ਸਮਰਥਕ ਮੇਰੇ ਕੋਲੇ ਜੇ ਖੜਾ ਸੀ, ਮੈਂ ਵੀ ਉਦੋਂ ਛਲਾਰੂ ਜਿਹਾ ਸੀ ਪੱਤਰਕਾਰੀ ਦੇ ਵਿੱਚ, ਕੋਈ ਬਾਹਲਾ ਥੋੜਾ ਜਿਹਾ ਸਮਾਂ ਹੋਇਆ ਸੀ, 5-4 ਸਾਲ ਹੀ ਹੋਏ ਸੀਗੇ। ਉਹ ਉਦੋਂ ਇੱਕ ਹੱਥ 'ਚ ਕੈਮਰਾ ਜਿਹਾ ਚਲਾ ਲੈਂਦੇ, ਛੋਟਾ ਜਿਹਾ ਹੈਂਡੀ ਕੈਮਰਾ ਹੁੰਦਾ, ਦੂਜੇ ਹੱਥ 'ਚ ਮਾਈਕ ਜਿਹਾ ਫੜ ਲੈਂਦੇ। ਉਹ ਜਦੋਂ ਉਹਦੇ ਵੱਲ ਨੂੰ ਆਉਣ ਲੱਗੇ, ਉਹਨੇ ਭੱਜ ਕੇ ਮੇਰਾ ਮਾਈਕ ਫੜ ਲਿਆ।
ਅੱਛਾ।
ਇੱਕ ਉਹਨਾਂ ਦਾ ਚੇਲਾ ਸੀਗਾ, ਉਹਨੇ ਭੱਜ ਕੇ ਮੇਰਾ ਮਾਈਕ ਫੜ ਲਿਆ।
ਹਾਂ, ਹੁਸ਼ਿਆਰ ਸੀ ਬੰਦਾ।
ਹਾਂ, ਉਹ ਪਿੱਛੇ ਮੁੜ ਗਏ। ਮੈਨੂੰ ਇਹ ਲੱਗਿਆ ਵੀ ਇਹਨੂੰ ਜਿਵੇਂ ਬਿਜਲੀ ਦਾ ਕਰੰਟ ਨਹੀਂ ਮਾਰਦੇ ਤੇ ਨਾਲ ਆਪਾਂ ਲੱਕੜ ਨੂੰ ਹੱਥ ਪਾ ਲੈਂਦੇ ਆ, ਵੀ ਮੈਂ ਕਿਹਦੇ ਲਈ ਲੱਕੜ ਬਣ ਗਿਆ, ਨਾਲ ਹੀ ਚੜਾਤਾ। ਇਹ ਹਾਲ। ਉਹ ਕਹਿੰਦੇ ਉਦੋਂ ਫਿਰ ਕੁਲਵੰਤ ਸਿੰਘ ਬੋਗਾ ਬਣਿਆ ਸੀਗਾ ਟਰੱਕ ਯੂਨੀਅਨ ਦਾ ਪ੍ਰਧਾਨ, ਕਈ ਵਾਰ ਰਹਿ ਗਿਆ ਕੁਲਵੰਤ ਬੋਗਾ।
ਅੱਛਾ, ਬਸ ਗੱਲਾਂ ਦੋ ਹੀ ਕਰੀਆਂ ਉਹਨੇ,
ਦੋ ਹੀ ਗੱਲਾਂ ਕਰੇ, ਕਹਿੰਦਾ ਬਣਾ ਕੇ ਲੈ ਕੇ ਆਏ ਆ, ਕੋਈ ਗੱਲ ਕਰ, ਹਾਂ ਬਾ ਪਾ ਦਿਓ ਹਾਰ।
ਪਾ ਦਿਓ ਹਾਰ ਬਸ,
ਹਾਰ ਤਾਂ ਕੀ, ਕਹਿੰਦਾ ਹਾਰ ਵੀ ਅਸੀਂ ਲੈ ਕੇ ਆਏ ਆ।
ਪਿੱਛੇ ਹੀ ਪਾ ਲੈਂਦੇ ਬਸ।
ਹਾਂ, ਪਿੱਛੋਂ ਪਾ ਲੈਂਦੇ ਵੀ ਆ ਲੈ ਕੇ ਆਏ ਆ ਬਣਾ ਕੇ।
ਉਹਨਾਂ ਨੇ ਤਾਂ ਬਸ ਆਹ ਪ੍ਰਧਾਨ ਹੈ ਭਾਈ, ਇੰਨੇ ਲਫ਼ਜ਼ ਹੀ ਕਹੇ,
ਹਾਂ, ਇਹ ਪ੍ਰਧਾਨ ਹੈ, ਲਫ਼ਜ਼ ਕਹੀ ਤੇ ਬਣਾ ਕੇ ਯੂਨੀਅਨ 'ਚ ਬੋਗੇ ਨੂੰ ਪ੍ਰਧਾਨ ਤੋਰ ਗਏ।
ਕਿਸੇ ਨੇ ਸਾਹ ਨਹੀਂ ਭਰਿਆ।
ਨਾ ਮੈਂ ਕਹਿੰਦਾ ਚੂੰ ਨਹੀਂ ਕੱਢੀ। ਉੱਪਰ ਪ੍ਰੈਸ ਕਾਨਫਰੰਸ ਕੀਤੀ, ਕਹਿੰਦਾ ਵੀ ਅਸੀਂ ਤਾਂ ਬਣਾ ਕੇ ਲੈ ਕੇ ਆਏ ਹਾਂ, ਟਰੱਕ ਯੂਨੀਅਨਾਂ ਸਰਕਾਰਾਂ ਦੇ ਨਾਲ ਹੀ ਚੱਲਦੀਆਂ ਹੁੰਦੀਆਂ।
ਅੱਛਾ।
ਫੇਰ ਤੈਨੂੰ ਦੱਸਦਾ, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਟਰੱਕ ਯੂਨੀਅਨ ਆ ਉਹ ਰਾਮਪੁਰੇ ਆ।
ਹਾਂ, ਰਾਮਪੁਰੇ ਬਹੁਤ ਵੱਡੀ ਯੂਨੀਅਨ ਹੈ ਜੀ।
ਰਾਮਪੁਰੇ ਕਾਰਨ ਇਹ ਹੈ ਵੀ ਜਿਹੜੀ ਸੀਮੈਂਟ ਦੀ ਫੈਕਟਰੀ ਹੋਣ ਕਰਕੇ ਉੱਥੇ ਘੋੜੇ ਘੂੜੇ ਬਹੁਤ ਸੀ, ਪਰ ਇਹਨਾਂ ਨੀਤੀਆਂ ਦੇ ਕਾਰਨ ਅੱਜ ਆਪਰੇਟਰ ਉੱਥੇ ਲਗਾਤਾਰ ਗਿਣਤੀ ਘਟਦੀ ਜਾਂਦੀ ਆ।
ਅਪਰੇਟਰ
ਆਪਰੇਟਰਾਂ ਦੀ ਗਿਣਤੀ ਘਟਦੀ ਜਾਂਦੀ ਜਦੋਂ ਪੈਸੇ ਦਾ ਮਾਲ ਤਾਂ ਇਹ ਛਕ ਜਾਂਦੇ ਆ ਸਾਰੇ ਦਾ ਸਾਰਾ, ਤੇ ਉਹਨਾਂ ਦੇ ਪੱਲੇ ਕੀ ਰਹਿ ਜਾਂਦਾ?
ਹਾਂ ਛਕ ਜਾਂਦੇ, ਛਕ ਜਾਂਦੇ,
ਉਹ ਲੱਸੀ ਦੇ ਨਾਲ ਟੱਕਰਾਣੇ
ਹਾਂ ਟੱਕਰ ਹੀ ਹੈ।
ਉਹ। ਪਰ ਮੈਂ ਤੁਹਾਨੂੰ ਇੱਕ ਵਿੱਚ ਦੀ ਗੱਲ ਦੱਸਦਾ, ਮੈਂ ਆਪਦੀ ਜ਼ਿੰਦਗੀ ਦੇ ਵਿੱਚ, ਮੇਰਾ ਨਿੱਜੀ ਨਹੀਂ, ਮੈਂ ਆਪਰੇਟਰਾਂ ਤੋਂ ਸੁਣਿਆ, ਇੱਕ ਤਾਂ ਰਾਮਪੁਰੇ ਵਾਲਾ ਕਰਮਜੀਤ ਸਿੰਘ ਖਾਲਸਾ, ਜਿਹਨੂੰ ਆਪਰੇਟਰਾਂ ਨੇ ਕਿਹਾ ਵੀ ਇਹਨੇ ਸਾਡੇ ਪੈਸੇ ਨਹੀਂ ਖਾਦੇ,
ਅੱਛਾ, ਵੀ ਇਹ ਬੰਦੇ ਨੇ ਨਹੀਂ ਪੈਸੇ ਖਾਦੇ, ਵੀ ਕਰਮਜੀਤ ਸਿੰਘ ਖਾਲਸੇ ਨੇ ਪੈਸੇ ਨਹੀਂ ਖਾਦੇ।
ਪੈਸੇ ਖਾਦੇ ਉਹ ਪਿਛਲੀ ਖਾਲਸਾ ਜਿਹੜਾ, ਉਹਨੇ ਕਹਿੰਦਾ ਪੈਸੇ ਨਹੀਂ ਖਾਦੇ ਸਾਡੇ ਨੇ। ਇਹਨੇ ਮੈਂ ਕਿਸੇ ਬੰਦੇ ਨੂੰ, ਦੋ ਚਾਰ ਜਣਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕਹਿੰਦਾ ਵੀ ਇੱਕ ਤਾਂ ਖਾਲਸੇ ਨੇ ਸਾਡੇ ਪੈਸੇ ਨਹੀਂ ਖਾਦੇ, ਥੋੜ੍ਹੇ ਜਿਹਾ 7 ਤੋਂ ਪਹਿਲਾਂ ਜਾਂ ਥੋੜ੍ਹੇ ਜਿਹੇ ਜਿਹੜੀ ਪੈਸੇ ਸੀਗੇ, ਖਾਣ ਦੀ ਕਪੈਸਿਟੀ ਸੀ ਉਹ ਘੱਟ ਸੀ। ਤਲਵੰਡੀ, ਰਾਮਾ, ਬਠਿੰਡਾ, ਬਰਨਾਲਾ, ਧਨੌਲਾ, ਧਨੌਲੇ ਦੇ ਇੱਕ ਉਦੋਂ ਬਾਅਦ ਇਹਨਾਂ ਨੇ ਕੰਮ ਕੀ ਚਲਾਤਾ ਸੀਗਾ? ਉਦੋਂ ਬਾਅਦ ਕੰਮ ਚਲਾਤਾ ਸੀ ਵੀ ਅਸੀਂ ਲੋਕਾਂ ਨੇ ਜਦੋਂ ਪੰਜਾਬ ਦੇ ਵਿੱਚ ਵਿਕਾਸ ਦੀਆਂ ਗੱਲਾਂ ਜਿਹੀਆਂ ਚੱਲੀਆਂ, ਲੋਕਾਂ ਨੇ ਕੋਠੀਆਂ, ਮਕਾਨ, ਦੁਕਾਨਾਂ ਪਾਉਣੀਆਂ ਸ਼ੁਰੂ ਕਰਤੀਆਂ, ਇਹਨਾਂ ਨੇ ਬਜਰੀ ਬਰੇਤੀ ਦਾ ਕੰਮ ਕਾਰੋਬਾਰ ਸ਼ੁਰੂ ਕਰ ਲਿਆ।
ਅੱਛਾ।
ਇਹ ਕਹਿੰਦੇ ਵੀ ਟਰੱਕ ਯੂਨੀਅਨ ਦੇ ਵਿੱਚੋਂ ਤੁਸੀਂ ਬਜਰੀ ਤੇ ਬਰੇਤੀ ਕਟਾਉਂਗੇ,
ਅੱਛਾ ਅੱਛਾ
ਬਜਰੀ ਤੇ ਬਰੇਤੀ ਤੁਸੀਂ ਟਰੱਕ ਯੂਨੀਅਨ ਚੋਂ ਕਟਾਉਂਗੇ। ਕੋਈ ਮਾਤੜ ਵਰਗੇ ਨੇ 200 ਫੁੱਟ ਬਜਰੀ ਲੈਣੀ ਹੁੰਦੀ, ਉਹ ਯੂਨੀਅਨ 'ਚ ਧੱਕੇ ਖਾਂਦਾ ਫਿਰਦਾ ਰਹਿੰਦਾ। ਉਹ ਕਹਿੰਦਾ ਵੀ ਇਹ 7000 ਦੀ ਹੈ ਜੀ। ਉਹ ਕਹਿੰਦਾ ਭਾਈ ਲਾ ਜੋ।
ਅੱਛਾ,
ਪੁਰਾਣੇ ਟਾਈਮਾਂ 'ਚ ਜਦੋਂ 7000 ਦਾ ਬਹੁਤ ਕੁਛ ਆ ਜਾਂਦਾ ਸੀ।
ਹਾਂ ਜੀ ਹਾਂ।
ਫਿਰ ਇੱਕ ਬੰਦੇ ਨੇ ਹਾਈ ਕੋਰਟ ਦੇ ਵਿੱਚ ਰਿਟ ਪਾਤੀ ਵੀ ਇਹ ਕੀ ਗੱਲ ਹੈ, ਜਿੱਥੋਂ ਸਸਤੀ ਮਿਲੇ ਅਸੀਂ ਉੱਥੋਂ ਲਵਾਂਗੇ, ਸਾਨੂੰ ਬੌਂਡ ਕਿਉਂ ਕੀਤਾ ਜਾਂਦਾ? ਉਹ ਧੱਕਾ।
ਹਾਂ ਵੀ ਧੱਕਾ ਹੈ ਬਸ।
ਫਿਰ ਉਹ ਪ੍ਰਧਾਨਾਂ ਪ੍ਰਧੂਨਾਂ ਨੇ ਰੋਕਿਆ ਤੇ ਫਿਰ ਪਰਚਾ ਹੋ ਗਿਆ ਸੀਗਾ।
ਅੱਛਾ ਜੀ।
ਇਹ ਗੱਲਾਂ ਆਮ ਨੇ। ਤੈਨੂੰ ਇੱਥੋਂ ਦੀ ਇੱਕ ਪੁਰਾਣੀ ਟਰੱਕ ਯੂਨੀਅਨ ਦੀ ਗੱਲ ਸੁਣਾ ਦੇਣਾ।
ਅੱਛਾ ਜੀ।
ਇੱਥੇ ਟਰੱਕ ਯੂਨੀਅਨ ਵਾਲਿਆਂ ਨੇ ਇਹ ਗੱਲ ਕਰਤੀ ਵੀ ਅਸੀਂ ਤਾਂ ਬਗੈਰ ਟਰੱਕ ਤੋਂ, ਆਪਣੇ ਇੱਥੇ ਟਰੈਕਟਰ ਮਿਊਨਿਸਪੈਲਿਟੀ ਦੇ ਕੋਲੇ ਖੜਦੇ ਆ ਨਾ, ਟਰੈਕਟਰ ਯੂਨੀਅਨ ਕਹਿ ਦਿੰਦੇ ਆ ਹੁਣ ਤਾਂ ਆਪਾਂ।
ਖੜਦੇ ਹਾਂ ਜੀ, ਹਾਂ ਜੀ, ਹਾਂ ਹਾਂ ਜੀ।
ਉਦੋਂ ਪਹਿਲਾਂ ਕਿਸੇ ਲਾਲੇ ਨੇ ਟਰੈਕਟਰ ਪਾਤਾ, ਟਰੈਕਟਰ ਪਾਤਾ ਯੂਨੀਅਨ, ਪਹਾੜੇ ਵਾਲਾ ਟਰੈਕਟਰ ਪਾਤਾ।
ਅੱਛਾ, ਟਰੈਕਟਰ ਪਾਤਾ ਪਹਿਲਾ। ਹਾਂ ਜੀ, ਹਾਂ ਜੀ, ਹਾਂ।
ਇਹ ਗੱਲ 80-82 ਦੀ ਹੂੰ, ਮੈਨੂੰ ਕਿਸੇ ਬੰਦੇ ਨੇ ਸੁਣਾਈ ਸੀ। ਉਹ ਇੱਥੋਂ ਦੇ ਯੂਨੀਅਨ ਵਾਲੇ ਕਹਿੰਦੇ, ਟਰੱਕ ਯੂਨੀਅਨ ਵਾਲੇ ਕਹਿੰਦੇ ਵੀ ਅਸੀਂ ਤਾਂ ਨਹੀਂ ਟਰੈਕਟਰ ਤੇ ਕੋਈ ਚੀਜ਼ ਲੱਦਣ ਦਿੰਦੇ, ਸਾਡੇ ਇੱਥੋਂ ਯੂਨੀਅਨ ਚੋਂ ਟਰੱਕ ਕਟਾਓ, ਗੱਡੀ ਜਾਓ।
ਹਾਂ ਵੀ ਸਾਡੀ ਗੱਡੀ ਜਾਊ।
ਉਹ ਕਹਿੰਦਾ ਯਾਰ ਮੈਨੂੰ ਟਰੈਕਟਰ ਤੇ 100 ਰੁਪਇਆ ਲੈਂਦਾ, ਤੁਸੀਂ ਮੰਨ ਲਓ 1000 ਲੈਂਦੇ ਹੋ, ਮੈਂ ਸੋਥੋਂ ਕਿਉਂ ਲਊਂ, ਮੈਂ ਤਾਂ ਟਰੈਕਟਰ ਤੇ ਲਦਾਉ। ਬੰਦਾ ਕਹਿੰਦਾ। ਉਹ ਕਹਿੰਦੇ ਜੀ ਇਹਨਾਂ ਨੇ ਉਹਦਾ ਪਿੱਠ ਸਿਆਪਾ ਜਿਹਾ ਕਰਨਾ ਸ਼ੁਰੂ ਕਰਤਾ ਉਹ ਲਾਲੇ ਦਾ।
ਅੱਛਾ ਜੀ।
ਟਰੈਕਟਰ ਨੂੰ ਤੈਨੂੰ ਮੈਂ ਘੇਰ ਲਾਂਗੇ, ਤੈਨੂੰ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਜੋ ਕਰ ਦਿਆਂਗੇ, ਹਾਂ ਸੜਕ ਤੇ ਨਹੀਂ ਚੜ੍ਹਨ ਦਿੰਦੇ।
ਹਾਂ ਵੀ ਸੜਕ ਤੇ ਨਹੀਂ ਚੜ੍ਹਨ ਦਿੰਦੇ।
ਉਹ ਕਿਸੇ ਬੰਦੇ ਨੂੰ ਪਤਾ ਨਹੀਂ ਸੀ, ਅੱਜ ਕੱਲ੍ਹ ਤਾਂ ਕੁੱਲ ਬੰਦੇ ਨੂੰ ਪਤਾ। ਉਹ ਲਾਲੇ ਦਾ ਜਿਹੜਾ ਭਰਾ ਸੀਗਾ, ਪਤਾ ਨਹੀਂ ਤਾਂ ਉਸ ਟਾਈਮ DTO ਲੱਗਿਆ ਹੋਇਆ ਸੀ, ਪਤਾ ਨਹੀਂ ਉਹ ਕੋਈ ਹੋਰ ਕਿਸੇ ਮਹਿਕਮੇ 'ਚ ਅਫਸਰ ਸੀ, ਮੈਨੂੰ ਦੱਸਣ ਵਾਲੇ ਤੋਂ ਕਲੀਅਰੈਂਸ ਨਾ ਹੋਈ। ਉਹ ਕਹਿੰਦਾ ਉਹਨੇ ਟੈਲੀਫੋਨ ਕਰਤਾ, ਉਦੋਂ ਸੰਗਰੂਰ SSP ਬੈਠਦਾ ਹੁੰਦਾ ਸੀਗਾ, ਆਪਾਂ ਸੰਗਰੂਰ ਜ਼ਿਲ੍ਹਾ ਸੀਗਾ, SSP ਸੰਗਰੂਰ ਹੁੰਦਾ ਸੀਗਾ।
ਹਾਂ, ਹੂੰ।
ਮੈਨੂੰ ਲੱਗਦਾ SSP ਵੀ ਉਹਨੇ ਮੈਨੂੰ ਦੱਸਿਆ ਵੀ ਸਰਜੀਤ ਸਿੰਘ ਬੈਂਸ ਸੀਗਾ, 85-85 ਦੀ ਗੱਲ ਹੈ।
ਅੱਛਾ।
ਉਹ ਕਹਿੰਦਾ ਬੈਂਸ ਨੂੰ ਉਹਨੇ ਟੈਲੀਫੋਨ ਕਰਾਤਾ ਜਾਂ ਕਰਤਾ। ਉਹ ਜਦੋਂ ਇੱਥੇ ਥਾਣੇ 'ਚ ਉਹਨਾਂ ਨੇ ਟੈਲੀਫੋਨ ਕਰਿਆ DSP ਨੂੰ, ਬਰਨਾਲੇ ਬੈਠਦਾ ਹੁੰਦਾ ਸੀ DSP, DSP ਨੂੰ ਛੇ ਥਾਣੇ ਪੈਂਦੇ ਹੁੰਦੇ ਸੀ, ਬਰਨਾਲਾ, ਤਪਾ, ਧਨੌਲਾ, ਭਦੌੜ ਤੇ ਛੈਣਾ।
ਅੱਛਾ, ਆਪਣਾ ਵੀ ਏਰੀਆ ਬਰਨਾਲੇ 'ਚ ਪੈਂਦਾ ਵਾ।
ਬਰਨਾਲੇ 'ਚ ਹੀ ਪੈਂਦਾ ਸੀਗਾ, ਬਰਨਾਲੇ ਉਹ ਸੁਪਰਡੈਂਟੀ ਦੇ ਵਿੱਚ DSP ਬੈਠਦਾ ਹੁੰਦਾ ਸੀਗਾ।
ਠੀਕ ਹੈ ਜੀ।
ਉਹ ਜਦੋਂ ਉਹਨੂੰ ਟੈਲੀਫੋਨ ਕਰਤਾ, ਉਹਨੇ ਤਪੇ ਥਾਣੇ 'ਤੇ ਟੈਲੀਫੋਨ ਕਰਤਾ, ਆਪਣੇ ਅੰਦਰਲੀ ਚੌਂਕੀ ਹੁੰਦੀ ਸੀਗੀ, ਵੀ ਐਂ ਕਰਕੇ ਸਾਹਿਬ ਦਾ ਟੈਲੀਫੋਨ ਆਇਆ ਤੇ ਵੀ ਯੂਨੀਅਨ ਵਾਲਿਆਂ ਦਾ ਕਰ ਦਿਓ ਕੰਮ।
ਅੱਛਾ, ਵੀ ਚਾੜ ਦਿਓ।
ਹਾਂ ਹਾਂ। ਉਹ ਬੰਦੇ ਨੇ ਬੁਲਾ ਲਏ ਯੂਨੀਅਨ ਵਾਲੇ। ਉਹ ਯੂਨੀਅਨ ਵਾਲੇ ਪਹਿਲਾਂ ਕੋਈ ਜਿਹੜੇ ਕੋਈ ਹੁੰਦੇ ਤੇਰੇ ਮੇਰੇ ਵਰਗੇ, ਉਹ ਐਂ ਕਰ ਦਿਆਂਗੇ ਜੀ, ਉਹ ਕਰ ਦਿਆਂ।
ਹਾਂ।
ਉਹ ਥਾਣੇਦਾਰ ਕਹਿੰਦਾ ਮੈਂ ਤੈਨੂੰ ਇੱਕ ਗੱਲ ਦੱਸਦਾ ਪੰਜਾਬੀ 'ਚ, ਵੀ ਟੈਲੀਫੋਨ ਆ ਗਿਆ ਹੁਣ ਵੱਡੇ ਸਾਹਿਬ ਦਾ,
ਅੱਛਾ ਜੀ।
ਤੇ ਜਿਹੜਾ ਤੁਸੀਂ ਆਪਦੀਆਂ ਗੱਲਾਂ ਗੁੱਲਾਂ ਜਿਹੀਆਂ ਕਰਦੇ ਹੋ ਨਾ, ਇਹ ਗੱਲਾਂ ਤਾਂ ਢੱਕ ਲਓ। ਯੂਨੀਅਨ ਦਾ ਮਤਲਬ ਹੀ ਧੱਕਾ ਹੁੰਦਾ ਹੈ।
ਅੱਛਾ ਜੀ।
ਜੇ ਪੰਜਾਬੀ ਦੇ ਵਿੱਚ ਯੂਨੀਅਨ ਦਾ ਕੋਈ ਮਤਲਬ ਕੱਢੂਗਾ ਤਾਂ ਧੱਕਾ ਕੱਢੂਗਾ, ਧੱਕੇਸ਼ਾਹੀ। ਉਹ ਕਹਿੰਦਾ ਯੂਨੀਅਨ ਦਾ ਮਤਲਬ ਧੱਕਾ, ਤੇ ਚੁੱਪ ਕਰਕੇ ਇਹ ਟਰੈਕਟਰ ਦੇ ਉੱਤੇ ਮਾਲ ਲਾਲਾ ਅੱਜ ਢੋਵੇ ਕਿਰਾਏ ਦੇ ਉੱਤੇ, ਜਿਵੇਂ ਤੁਸੀਂ ਕਿਰਾਏ ਤੇ ਟਰੱਕ ਚਲਾਉਂਦੇ ਹੋ, ਲਾਲਾ ਟਰੈਕਟਰ ਚਲਾਉਂਦਾ ਹੈ।
ਚੁੱਪ ਕਰਕੇ ਬਹਿ ਜਾਓ। ਤੇ ਉਹ ਟਰੈਕਟਰ ਆਪਣੀ ਮੰਡੀ 'ਚ ਪਹਿਲਾ ਭਾੜੇ ਦਾ ਟਰੈਕਟਰ ਸੀ ਤੇ ਉਦੋਂ ਬਾਅਦ ਹੁਣ ਤਾਂ 50 ਟਰੈਕਟਰ ਨੇ ਭਾੜੇ ਦੇ।
ਹੁਣ ਤਾਂ ਕਾਫੀ ਹੋ ਗਿਆ। ਹਾਂ ਜੀ।
ਹਾਂ, ਇਸ ਗੱਲ ਕਰਕੇ ਜਿਹੜੀਆਂ ਇਹ ਯੂਨੀਅਨ ਆ, ਤੁਸੀਂ ਕਹਿੰਦੇ ਹੋ ਜਿਹੜੇ ਪੈਸੇ ਕਿੱਥੋਂ ਆਉਂਦੇ ਆ, ਜਿੰਨਾ ਚਿਰ ਤਾਂ ਸਮਾਂ ਚੰਗਾ ਰਿਹਾ ਮੇਲਾ ਜੀ,
ਹਾਂ ਜੀ, ਹਾਂ ਜੀ।
ਉਨਾ ਚਿਰ ਤਾਂ ਜਿਹੜਾ ਸਿਸਟਮ ਸੀ ਉਹ ਇਹ ਸੀ ਵੀ ਜਿਹੜਾ ਯੂਨੀਅਨ ਜਿੰਨਾ ਚਿਰ ਯਾਰ ਸਾਡੇ ਲੀਡਰ ਇਮਾਨਦਾਰ ਰਹੇ, ਪੰਜਾਬੀ 'ਚ ਇਹ ਗੱਲ ਕਹਿ ਲਾ, ਉਨਾ ਚਿਰ ਤਾਂ ਯੂਨੀਅਨ ਦੇ ਨਾਂ ਤੇ ਹੀ ਟੈਂਡਰ ਪੈਂਦਾ ਸੀ ਢੋ ਢੋਈਏ ਦਾ, ਟਰੱਕ ਅਪਰੇਟਰ ਢੋਂਦੇ ਸੀ, ਉਹ ਬਣਦਾ ਹਿੱਸਾ ਯੂਨੀਅਨ ਦਾ ਜਿਹੜਾ ਕੋਈ ਆਪਦਾ ਵਿੱਚੋਂ ਕਟੌਤੀ ਕਟੌਤੀ ਕਰ ਲੈਂਦੇ ਸੀਗੇ ਉਹ ਰੱਖ ਲੈਂਦੇ ਸੀ, ਬਾਕੀ ਇਹਨਾਂ ਦੇ ਵਿੱਚ ਵੰਡ ਦਿੰਦੇ ਸੀ ਆਪਰੇਟਰਾਂ 'ਚ। ਹੁਣ ਠੇਕੇਦਾਰ ਪਿਛਲੇ 15-20 ਸਾਲਾਂ ਤੋਂ ਠੇਕੇਦਾਰ ਕੋਈ ਹੋਰ ਹੈ, ਦੇਣ ਵਾਲਾ ਪੈਸੇ ਕੋਈ ਹੋਰ ਹੈ। ਸਾਡੇ ਵੀ ਮਾਸੀ ਹੁੰਦੀ ਸੀਗੀ ਤੇ ਉਹ ਪਹਿਲਾਂ ਤਾਂ 80 ਜਦੋਂ ਅਸੀਂ 10ਵੀਂ 'ਚ ਪੜ੍ਹਦੇ, ਸੌਰੀ 6ਵੀਂ 'ਚ ਪੜ੍ਹਦੇ ਹੁੰਦੇ ਸੀ, ਬੀਬੀ ਖਿੱਲਾਂ ਬੋਟੀ 'ਚ ਪਾ ਕੇ ਮੱਕੀ ਦੇ ਦਾਣੇ ਫੜਾ ਆਉਂਦੀ, ਛੋਲੇ ਤਾਂ ਕਦੇ ਕਦੇ ਭਿਉਣ ਆਹ ਨੂੰ ਭੁੰਨਣ ਨੂੰ ਦਿੰਦੀ। ਉਹ ਜਦੋਂ ਮਾਸੀ ਕੋਲੇ ਜਾਂਦੇ ਸੀ, ਉਹਨੂੰ ਮਾਸੀ ਕਹਿੰਦੇ ਹੁੰਦੇ ਸੀ ਜਿਹੜੀ ਭੱਠੀ ਵਾਲੀ ਸੀਗੀ, ਮਾਸੀ ਆਹ ਦਾਣੇ ਭੁੰਨਦੇ, ਉਹ ਚੁੰਗ ਕੱਢਦੀ ਹੁੰਦੀ ਉਹਦੇ ਵਿੱਚੋਂ।
ਹਾਂ, ਚੁੰਗ ਕੱਢਦੇ।
ਉਹ ਸਾਡੀ ਮਾਸੀ ਦਾ ਹੱਥ ਐਡਾ ਵੱਡਾ ਸੀਗਾ ਵੀ ਉਹ ਜਦੋਂ ਪਾਈਆ ਛੋਲੇ ਉੱਤੋਂ ਪਾਉਂਦੇ ਤਾਂ 150 ਗ੍ਰਾਮ ਉਹਦੇ ਹੱਥ 'ਚ ਪੈ ਜਾਂਦੇ ਸੀਗੇ। ਉਹ ਜਿਹੜਾ ਥੱਲੇ
ਝਾਰਨਾ
ਉਹਨਾਂ ਉਹ ਸੀਗਾ ਕੜਾਹੀ, ਕੜਾਹੀ ਦੇ ਵਿੱਚ ਤਾਂ 100 ਗ੍ਰਾਮ ਡਿੱਗਦੇ ਸੀ।
ਹਾਂ ਹਾਂ,
ਉਹ ਹਾਲ ਇਹਨਾਂ ਟਰੱਕ ਯੂਨੀਅਨ ਵਾਲਿਆਂ ਦਾ ਸੀਗਾ ਵੀ ਇਹ ਉੱਤੋਂ ਜਦੋਂ ਜਿਹੜਾ ਰੇਟ ਆਉਂਦਾ ਤਾਂ 150 ਗ੍ਰਾਮ ਤਾਂ ਇਹ ਤੇ ਠੇਕੇਦਾਰ ਬੁੱਚ ਲੈਂਦੇ ਆ, ਥੱਲਣੇ ਦੇ ਹਿੱਸੇ ਦਾ 100 ਰੁਪਈਆ ਆਉਂਦਾ।
100 ਆਉਂਦਾ।
ਆਹ ਹਾਲ ਹੈ, ਆਹੂ ਲਹੇ ਪਏ ਆ ਖੁੱਲੇ। ਆ ਜਿਹੜੇ ਤੁਸੀਂ ਪੈਸਿਆਂ ਪੂਸਿਆਂ ਦੀ ਗੱਲ ਕਰਦੇ ਹੋ ਤਾਂ ਅੱਜ ਵੀ ਟਰੱਕ ਯੂਨੀਅਨ ਆ, ਚਾਹੇ ਕੈਪਟਨ ਅਮਰਿੰਦਰ ਸਿੰਘ ਨੇ 2017 ਦੇ ਵਿੱਚ ਜਦੋਂ ਤਲਵੰਡੀ ਸਾਬੋ ਬੰਦੇ ਮਾਰਤੇ ਰਾਮਾ ਵਾਲੇ, ਸੌਰੀ ਰਾਮੇ ਵਾਲੀ ਬੈਲਟ ਦੇ ਵਿੱਚ, ਤਾਂ ਇਹਨੇ ਭੰਗ ਕਰਤੀਆਂ ਸੀ ਯੂਨੀਅਨਾਂ।
ਹਾਂ ਜੀ, ਹਾਂ ਜੀ।
ਪਰ ਫਿਰ ਵੀ ਯੂਨੀਅਨਾਂ ਚੱਲਦੀਆਂ ਰਹੀਆਂ ਆਪਦੇ ਪੱਧਰ ਤੇ। ਅੱਜ ਵੀ ਯੂਨੀਅਨ ਦਾ ਪ੍ਰਧਾਨ ਬਣਨ ਲਈ ਪੂਰੀ ਤਰਲੋ ਮੱਛੀ ਆ। ਭਵਾਨੀਗੜ੍ਹ ਵਾਲਾ ਕਿੱਸਾ ਯਾਦ ਕਰ ਲਾ।
ਹਾਂ, ਉਹੀ ਗੱਲ ਮੈਂ ਤੁਹਾਨੂੰ ਕਹੀ ਹੈ।
55 ਲੱਖ ਅੱਜ ਵੀ ਚੱਕੀ ਫਿਰਦੇ ਆ। ਇਹ ਤਾਂ ਯੂਨੀਅਨਾਂ ਦਾ ਹਾਲ ਹੈ ਮੇਲਾ ਜੀ।
ਹਾਂ ਜੀ, ਹਾਂ।